ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਆ, ਉਹਨਾਂ ਨੂੰ ਵੀ ਸੁਨੇਹਾ ਕਿ ਅਗਰ ਤੁਸੀਂ ਕੋਈ ਠੋਸ ਕਦਮ ਨਾ ਚੁੱਕਿਆ ਤੇ ਤੁਹਾਡਾ ਜਿਹੜਾ ਇੱਥੇ ਪੈਰ ਨਹੀਂ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹੀ ਸਰੀ ਦੀਆਂ ਅਤੇ ਵੈਨਕੂਵਰ ਦੀਆਂ ਸਿੱਖ ਸੰਗਤਾਂ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਜੋ ਪੰਥਕ ਇਕੱਤਰਤਾ 17 ਮਾਰਚ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਬੁਲਾਈ ਗਈ ਹੈ, ਉਸ ਵਿੱਚ ਸਮੂਹ ਸੰਗਤਾਂ ਵੱਧ ਚੜ੍ਹ ਕੇ ਇਸ ਇਕੱਤਰਤਾ ਦੇ ਵਿੱਚ ਪਹੁੰਚਣ ਔਰ ਜਿਹੜਾ ਸੰਘਰਸ਼ ਚੱਲ ਰਿਹਾ ਉਸ ਦਾ ਵੱਧ ਚੜ੍ਹ ਕੇ ਸਾਥ ਦੇਣ। ਦੂਸਰੀ ਬੇਨਤੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਸਾਡੇ SGPC ਦੇ ਪ੍ਰਧਾਨ ਸਾਹਿਬ, ਸਾਡੀਆਂ ਜਥੇਬੰਦੀਆਂ, ਸਾਡੀਆਂ ਸੰਪਰਦਾਵਾਂ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਇਸ ਇਕੱਤਰਤਾ ਦੇ ਵਿੱਚ ਪਹੁੰਚਣ, ਸਮਰਥਨ ਦੇਣ। ਅਤੇ ਨਾਲ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ 17 ਤਰੀਕ ਨੂੰ ਜੋ ਇਕੱਤਰਤਾ ਹੋ ਰਹੀ ਹੈ, ਉਸ ਵਿੱਚ ਕੋਈ ਨਾ ਕੋਈ ਚੜ੍ਹਦੀ ਕਲਾ ਵਾਲਾ ਜਿਹੜਾ ਠੋਸ ਕਦਮ ਚੁੱਕਣ, ਤਾਂ ਕਿ ਜਿਹੜਾ ਕੌਮ ਅਤੇ ਪੰਥ ਦੇ ਪ੍ਰਤੀ ਜਿਹੜਾ ਸੁਨੇਹਾ ਆ, ਉਹ ਸੰਗਤਾਂ ਤੱਕ ਪਹੁੰਚਾਇਆ ਜਾਵੇ। ਅਤੇ ਨਾਲ ਹੀ ਤੀਸਰੀ ਬੇਨਤੀ ਕਿ ਜੋ ਇਸ ਵੇਲੇ Punjab ਦੀ ਸਰਕਾਰ ਹੈ, ਆਮ ਆਦਮੀ ਪਾਰਟੀ, ਜਿਹਦੇ ਕਿ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਕਿ ਜੋ ਉਹਨਾਂ ਨੇ ਇੰਨਾ ਵੀ ਨਹੀਂ ਸਮਝਿਆ ਕਿ ਅਸੀਂ ਸਿੱਖਾਂ ਦੇ ਨਾਲ ਕੋਈ ਗੱਲਬਾਤ ਸ਼ੁਰੂ ਕਰੀਏ ਜਾਂ ਯਤਨ ਕਰੀਏ, ਇਸ ਦਾ ਕੋਈ ਹੱਲ ਲੱਭੀਏ। ਸੋ ਉਸ ਬੋਲੀ ਸਰਕਾਰ ਨੂੰ ਵੀ ਸੁਨੇਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੈਨੇਡਾ ਦੀਆਂ ਸੰਗਤਾਂ ਨੇ, ਅਗਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੈਨੇਡਾ ਦੀ ਧਰਤੀ ਤੇ ਆਉਣ ਦਾ, ਪੈਰ ਪਾਉਣ ਦਾ ਯਤਨ ਕੀਤਾ ਅਤੇ ਜਿਹੜੇ ਉਹਨਾਂ ਦੇ ਕੋਆਰਡੀਨੇਟਰ ਬਾਹਰਲੀਆਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਨੇ, ਉਹਨਾਂ ਨੂੰ ਵੀ ਸੁਨੇਹਾ ਕਿ ਅਗਰ ਤੁਸੀਂ ਕੋਈ ਠੋਸ ਕਦਮ ਨਾ ਚੁੱਕਿਆ ਤੇ ਤੁਹਾਡਾ ਜਿਹੜਾ ਇੱਥੇ ਪੈਰ ਨਹੀਂ ਰੱਖਿਆ ਜਾਵੇਗਾ, ਜੋ ਵੱਧ ਚੜ੍ਹ ਕੇ ਜੋ ਬਹੁਤ ਵੱਡੀ ਵਿਰੋਧਤਾ ਤੁਹਾਡੀ ਕੀਤੀ ਜਾਵੇਗੀ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਬਾਦਲਕਿਆਂ ਦੇ ਨਾਲ ਹੋਇਆ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਤੁਹਾਡੇ ਨਾਲ ਵੀ ਕਰਨਗੀਆਂ। ਅਤੇ ਨਾਲ ਹੀ ਜੋ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਹਨ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਸੰਗਤਾਂ ਮੋਰਚੇ ਦੇ ਵਿੱਚ ਪਹੁੰਚਣਾ ਚਾਹੁੰਦੀਆਂ ਨੇ, ਉਹ ਵੱਧ ਚੜ੍ਹ ਕੇ ਸਰਪੰਚ ਜਿਹੜੇ ਪਿੰਡਾਂ ਦੇ, ਉਹ ਸੰਗਤਾਂ ਦਾ ਸਾਥ ਦੇਣ, ਤਾਂ ਕਿ ਜੋ ਸੁਚੱਜੇ ਢੰਗ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਇਹ ਜਿਹੜੀ ਮੋਰਚੇ ਦੇ ਵਿੱਚ ਇਕੱਤਰਤਾ ਆਪਾਂ ਕਰ ਸਕੀਏ ਅਤੇ ਜਿਹੜੀ ਬੋਲੀ ਸਰਕਾਰ ਆ ਉਹਨਾਂ ਤੱਕ ਇਹ ਸੁਨੇਹਾ ਜਿਹੜਾ ਪਹੁੰਚ ਸਕੇ ਕਿ ਸਿੱਖ ਹਜੇ ਵੀ ਜਿਉਂਦੇ ਨੇ ਔਰ ਆਪਣੇ ਜੋ ਬੰਦੀ ਸਿੰਘ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਹਨ, ਉਹਨਾਂ ਦੇ ਲਈ ਅੱਜ ਵੀ ਸੰਘਰਸ਼ ਜਿਹੜਾ ਲੜ ਰਹੇ ਨੇ ਔਰ ਰਹਿੰਦੇ ਸਵਾਸਾਂ ਤੱਕ ਇਹ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਲੜਦੇ ਰਹਿਣਗੇ। ਅਤੇ ਨਾਲ ਹੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਉਸ ਨੂੰ ਅਸੀਂ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਸਮੇਂ-ਸਮੇਂ ਅਨੁਸਾਰ ਉਹਨੇ ਯਤਨ ਕੀਤੇ ਆ, ਜਦੋਂ ਵੀ ਕੋਈ ਪੰਥ ਦਾ ਮੋਰਚਾ ਲੱਗਦਾ ਹੈ, ਉਸ ਨੂੰ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਨੇ, ਅਗਰ ਇਹਨਾਂ ਨੇ ਕੋਈ ਇਸ ਵਾਰ ਇਹੋ ਜਿਹਾ ਕਦਮ ਚੁੱਕਿਆ ਤਾਂ ਬਹੁਤ ਵਾਰੀ ਜੋ ਵੱਡੀ ਪੱਧਰ ਦੇ ਉੱਤੇ ਵਿਰੋਧ ਸਰਕਾਰ ਦਾ ਕੀਤਾ ਜਾਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਨਤੀਜੇ ਜਿਹੜੇ ਉਹ ਭੁਗਤਣੇ ਪੈਣਗੇ। ਸੋ ਇਹ ਜਿਹੜੇ ਸੁਨੇਹੇ ਨੇ, ਇਹ ਸਮੂਹ ਹੀ ਵੈਨਕੂਵਰ ਦੀ ਧਰਤੀ ਤੋਂ ਸੰਗਤਾਂ ਦੇ ਵੱਲੋਂ ਸੁਨੇਹਾ ਜਿਹੜਾ ਆ Punjab ਦੀਆਂ ਸੰਗਤਾਂ ਵਾਸਤੇ, Punjab ਦੇ ਜਿਹੜੇ ਸਾਡੇ ਆਗੂ ਨੇ, ਜਥੇਦਾਰ ਨੇ, ਉਹਨਾਂ ਵਾਸਤੇ ਅਤੇ ਜਿਹੜੀ ਉੱਥੋਂ ਦੀ ਜਿਹੜੀ ਬੋਲੀ ਸਰਕਾਰ ਹੈ ਉਹਨਾਂ ਵਾਸਤੇ ਸੁਨੇਹਾ ਜਿਹੜਾ ਸਮੂਹ ਸੰਗਤਾਂ ਵੱਲੋਂ ਭੇਜਿਆ ਜਾ ਰਿਹਾ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਫੈਸਲੇ ਨੇ ਇਹਨਾਂ ਦੇ ਉੱਤੇ ਗੌਰ ਕੀਤਾ ਜਾਵੇਗਾ ਔਰ ਸੁਚੱਜੇ ਢੰਗ ਦੇ ਨਾਲ ਸਾਡੇ ਜਿਹੜੇ ਜਥੇਦਾਰ ਆ ਉਹ ਠੋਸ ਕਦਮ ਚੱਕ ਕੇ ਸੁਚੱਜੇ ਢੰਗ ਦੇ ਨਾਲ ਕੌਮ ਦੀ ਜਿਹੜੀ ਅਗਵਾਈ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।